ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ ਜੀ। ਤੇ ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਇੱਕ ਹੀ ਲਿਆਉਂਦਾ ਵੈੜ ਤੇ ਇੱਕ ਹੀ ਸੇਲ ਕਰ ਦਿੰਦਾ। ਅੱਜ ਵੀਰ ਨੇ ਇੱਕ ਬਿਲਕੁਲ ਹੌਲੇ ਭਾਅ ਵਾਲੀ ਵੈੜ ਲਿਆਂਦੀ ਆ ਤੇ ਨਾਰਮਲ ਹੀ ਰੇਟ ਆ ਇਹਦਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਕਿਸੇ ਨੇ ਵੀਡੀਓ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਆ ਸਵਾਇਆ ਡੰਗਰ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਦੀ ਚੁਆਈ ਕਰਕੇ ਲੈ ਕੇ ਜਾਇਆ ਕਰੋ ਤੇ ਜਿਹੜਾ ਗੱਭਣ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਵੀਰ ਨਾਲ ਗੱਲਬਾਤ ਕਰਾਵਾਂਗੇ। ਫੇਸਬੁੱਕ ਤੇ ਵੀ ਸੇਮ ਪੇਜ ਆ ਜੀ, ਉਹਨੂੰ ਸਾਰੇ ਜਣੇ ਫੋਲੋ ਕਰ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਜੀ।
ਅੱਜ ਕਾਫੀ ਟਾਈਮ ਬਾਅਦ ਹੀ ਵੀਡੀਓ ਪਾਈ ਹੈ।
ਹਾਂਜੀ ਭਾਜੀ, ਕਾਫੀ ਟਾਈਮ ਬਾਅਦ ਮਟਰਾਂ ਮੁਟਰਾਂ ਦੇ ਵਿੱਚ ਲੱਗੇ ਰਹੇ ਤੇ ਉਹਦਾ ਕਰਕੇ ਦੋ ਗਾਵਾਂ ਦੀ ਪਾਈ ਆਪਾਂ, ਫੋਨ ਤੇ ਬੜੇ ਵੀਰਾਂ ਦੇ ਆਏ ਤੇ ਚਲੋ ਮਾਫੀ ਚਾਹੁੰਦੇ ਆਪਾਂ, ਕਈ ਵੀਰ ਫੋਨ ਕਰਦੇ ਵਿੱਚ ਵੀ ਲੈਣੀ ਵੀ ਤੁਹਾਡੇ ਕੋਈ ਆ ਤੇ ਆਪਾਂ ਲੈਣੀ ਵੀ ਚੰਗੀ ਆ।
ਅੱਛਾ ਜੀ। ਹਾਂਜੀ। ਜੀ ਜੀ ਜੀ, ਤੁਹਾਡੇ ਕੋਲ ਮਾਲ ਹੁੰਦਾ ਵੀ ਚੰਗਾ ਵਾ ਨਾ।
ਤੇ ਮਾਲ ਚੰਗਾ ਲਈਦਾ ਐਤਕੀ, ਥੋੜੀ ਪੱਧਰੇ ਭਾਅ ਦੀ ਆ ਤੇ ਥੋੜੀ ਸੇਵਾ ਘੱਟ ਕੀਤੀ ਉਹਨਾਂ ਦੇ ਘਰੇ ਨਾ ਭਾਜੀ, ਡੈਥ ਹੋ ਗਈ ਸੀ ਕਿਸੇ ਦੀ, ਉਹਨਾਂ ਵੈੜ ਦੀ ਸੇਵਾ ਘੱਟ ਕੀਤੀ ਆ।
ਅੱਛਾ ਜੀ। ਜੀ।
ਵੱਛੀ ਜਾਤ ਨਸਲ ਵਾਲੀ ਆ, ਰੈੱਡ ਜਰਸੀ ਆ ਤੇ ਦੁੱਧ ਇਸ ਵੇਲੇ ਇਹਦੇ ਕੋਲ ਪੱਕਾ ਸੱਤ ਕਿਲੋ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਭਾਜੀ ਆਪਣਾ ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਨੰਬਰ ਮੇਰਾ ਹੈਗਾ ਇਕਿਆਸੀ ਨੌ ਅੱਸੀ ਤੇਈ ਤਿੰਨ ਚੁਰੰਜਾ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ।
ਤੇ ਅੱਜ ਵੀਰ ਨੇ ਇੱਕ ਹੀ ਸੇਲ ਕਰਨੀ ਆ ਹਨਾ। ਫੇਸ ਕੁਆਲਿਟੀ ਪਹਿਲਾਂ ਦਿਖਾਉਨੇ ਆ, ਚੈੱਕ ਕਰ ਲਓ। ਆ ਵੇਖੋ ਜੀ, ਜਰਸੀ ਆ, ਬਹੁਤ ਸੋਹਣੀ, ਥਣ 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 ਬੜਾ ਸੋਹਣਾ ਲੱਗਾ, ਮੁੱਠੀ ਚਵਾਈ ਵਾਲਾ। ਆ ਵੇਖ ਸਕਦੇ ਆ, ਪੂਰਾ ਵਧੀਆ। ਬੱਚਾ ਕੀ ਆ ਭਾਜੀ ਇਹਦੇ ਵਿੱਚ?
ਬੱਛਾ ਵੀਰੇ।
ਵੱਛਾ ਆ ਗਿਆ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਅੱਠ ਦਸ ਦਿਨ ਹੋ ਗਏ ਹੋਣਗੇ ਸੂਈ ਨੂੰ।
ਅੱਠ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਇਹਦਾ ਸੂਆ ਕਿੰਨਾ ਜੀ?
ਸੂਆ ਭਾਜੀ ਘਰ ਵਾਲੇ ਤੇ ਦੂਜਾ ਕਹਿੰਦੇ ਸੀ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਇੱਥੇ ਕੋ।
ਹਾਂਜੀ। ਜੀ ਠੀਕ ਹੈ।
ਹਾਂਜੀ।
ਤੇ ਇਸ ਟਾਈਮ ਤੇ ਦੁੱਧ ਫੇ
ਦੁੱਧ ਇਹਦੇ ਕੋਲ ਸੱਤ ਕਿਲੋ ਪੱਕਾ ਵਾ।
ਸੱਤ ਕਿਲੋ ਪੱਕਾ, ਜਿਹੜਾ ਮਿਲ ਦੇਣਾ।
ਹਾਂ, ਜਿਹੜਾ ਆਪਾਂ ਮਿਣ ਦੇਣਾ ਵਾ। ਕਹਿਣ ਨੂੰ ਭਾਵੇਂ ਅੱਠ ਕਹੀਏ, ਉਦਾਂ ਲੋਕ ਕਹਿ ਦਿੰਦੇ ਦਸ ਕਿਲੋ ਆ, ਸੱਤ ਕਿਲੋ ਦੀ ਗਾਰੰਟੀ ਲੈ ਲਾਂਗੇ, ਉਹ ਫਾਇਦਾ ਨਹੀਂ ਕੋਈ ਉਸ ਚੀਜ਼ ਦਾ।
ਹਾਂ ਜੀ।
ਆਪਾਂ ਸੱਤ ਕਿਲੋ ਆ ਤੇ ਸੱਤ ਦੀ ਗਾਰੰਟੀ ਲਵਾਂਗੇ।
ਬਾਕੀ ਸਵਾਦ ਹੀ ਤਾਂ ਆਉਂਦਾ ਵਾ ਜਦੋਂ ਵੀ ਇਹ ਆ ਵੀ ਲੀਟਰ ਵੱਜ ਗਏ, ਉਦੋਂ ਪਤਾ ਲੱਗ ਜਾਣਾ ਜੀ।
ਹਾਂ, ਪਤਾ ਗੱਲ ਕੀ ਵੀਰੇ, ਵੇਖੋ ਜੇ ਅਗਲਾ ਕਹਿੰਦਾ ਦਸ ਕਿਲੋ, ਆਪਾਂ ਸੱਤ ਦੀ ਗਾਰੰਟੀ ਲੈ ਲਾਂਗੇ, ਉਹਦਾ ਵਿੱਚ ਤਿੰਨ ਕਿਲੋ ਕਿੱਥੇ ਚੱਲ ਗਿਆ?
ਜੀ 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 ਠੀਕ ਹੈ।
ਇਹਦੇ ਥੱਲੇ ਸੱਤ ਕਿਲੋ ਤੇ ਸੱਤ ਕਿਲੋ ਹੀ ਆਪਾਂ ਕਹਿਣਾ।
ਸੱਤ ਕਿਲੋ ਹੀ ਕਹਿਣਾ।
ਹਾਂ,
ਠੀਕ ਹੈ। ਤੋਰ ਦੋ ਵੀਰ ਜੀ ਖੋਲ ਕੇ ਇਹਨੂੰ। ਆਹ ਵੇਖੋ ਜੀ, ਕੱਦ ਕਾਠ ਵੀ ਸੋਹਣਾ, ਜਰਸੀ ਆ ਜੀ, ਬਹੁਤ ਸੋਹਣੀ। ਇਹ ਆ ਕਿ ਫਿਕਸ ਆਰਡਰ ਵਾਲੀ ਆ, ਜਿੱਡੀ ਕਾਬ ਆ, ਹਵਾਨਾ ਵੀ ਓਡਾ, ਥਣ ਮੁੱਠੀ ਦੀ ਚਵਾਈ ਵਾਲਾ ਲੱਗਾ। ਬਾਕੀ ਇਹ ਆ ਕਿ ਬਿਲਕੁਲ ਜਿੱਡਾ ਕੁ ਕੱਦ ਹੈਗਾ ਓਡਾ ਦਿਖਾਇਆ, ਕੋਈ ਝੂਮ ਝਾਮ ਨੀਗਾ। ਤੁਸੀਂ ਦੇਖ ਸਕਦੇ ਆ, ਬਹੁਤ ਸੋਹਣੀ ਆ ਜੀ। ਬਾਕੀ ਇਹ ਹੈ ਕਿ ਸੰਭਾਲ ਥੋੜੀ ਜਿਹੀ ਘੱਟ ਹੋਈ ਆ ਪਹਿਲਾਂ, ਹੈ ਦੁੱਧ ਵਾਲੀ ਆ। ਆਹ ਵੇਖੋ ਜੀ, ਹਵਾਨਾ ਬਹੁਤ ਸੋਹਣਾ ਵਾ, ਥਣ ਬਹੁਤ ਹੀ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਆਹ ਵੇਖ ਸਕਦੇ ਹੋ, ਥਣ ਦੀ ਕੁਆਲਿਟੀ ਵੀ ਚੰਗੀ ਹੈ। ਦੂਜੇ ਬੰਨੇ ਵੀ ਥਣ ਦਿਖਾ ਦਿੰਦੇ ਆ ਆਪਾਂ। ਆਹ ਵੇਖੋ ਜੀ। ਹਾਂਜੀ ਵੀਰ ਜੀ, ਤੇ ਰੱਸੀ ਪਾ ਕੇ ਚਾਹੁੰਦੇ ਵੀਰ ਜੀ?
ਹਾਂਜੀ ਵੀਰੇ, ਰੱਸੀ ਪਾ ਕੇ ਤੇ ਚੋਣ ਚਾਣ ਬੜੀ ਪੋਲੀ ਆ।
ਠੀਕ ਹੈ ਜੀ।
ਹਾਂਜੀ, ਪਸਮਾ ਵੀ ਕੇਰੀ ਪਾ ਲੈਣਾ ਵਾ ਇਕੱਠਾ ਹੀ। ਬਾਕੀ ਥੋੜਾ ਵਿਖਾਵਾ ਘੱਟ ਆ, ਜਿੱਦਾਂ ਕਹਦੇ ਨਾ ਬੰਦ ਲੇਵੇ ਦੀ ਆ।
ਜੀ।
ਤੇ ਮਤਲਬ ਕਿ ਇਹ ਕੋਈ ਲਮਕਵਾ ਹਵਾਨਾ ਨਹੀਂ, ਜਿੰਨਾ ਵੀ ਹੈਗਾ ਟਾਇਟ ਡਰਦੀ ਆ।
ਜੀ।
ਤੇ ਬਾਕੀ ਚੋਣ ਚਾਣ ਬਹੁਤ ਚੰਗੀ ਪੋਲੀ ਆ।
ਠੀਕ ਆ।
ਹਾਂਜੀ।
ਤੇ ਬਾਕੀ ਅਜੇ ਦਿਨ ਫਿਰ ਥੋੜੇ ਹੀ ਹੋਏ ਆ ਇਹਨੂੰ ਹਨਾ?
ਹਾਂਜੀ, ਦਿਨ ਵੇਖੋ ਵੀਰ ਜੀ, ਜਿੱਥੋਂ ਦੇ ਆਪਾਂ ਲਿਆਂਦੀ ਸੀ ਉਹਨਾਂ ਦੀ ਸੇਵਾ ਜ਼ਿਆਦੀ ਘੱਟ ਸੀ। ਚਲੋ ਆਪਾਂ ਦੋ ਦਿਨ ਸਾਂਭੀ ਆ ਵੱਛੀ, ਦੋ ਤਿੰਨ ਕਿਲੋ ਦੁੱਧ ਵੱਧ ਗਈ ਆ।
ਜੀ।
ਤੇ ਜ਼ਿਆਦਾ ਨਹੀਂ ਆਪਾਂ ਆਂਦੇ, ਦੁੱਧ ਨੌ ਕਿਲੋ ਕਰ ਜੂਗੀ।
ਠੀਕ ਆ।
ਜੇ ਕੋਈ ਚੰਗਾ ਵੀਰ ਸਾਂਭਣ ਵਾਲਾ ਜੇ ਤੇ ਹੋ ਸਕਦਾ ਦਸ ਕਿਲੋ ਵੀ ਦੁੱਧ। ਵੱਛੀ ਬਾਰਾਂ ਤੇਰਾਂ ਕਿਲੋ ਵਾਲੀ ਸਾਂਭ ਨਹੀਂ ਕੀਤੀ।
ਬਾਕੀ ਇਹਨਾਂ ਵੈੜਾਂ ਨੂੰ ਜਿੰਨਾ ਕੁ ਕੋਈ ਪਾਈ ਜਾਂਦਾ ਉਹਨਾਂ ਚਵਾਈ ਜਾਂਦੀਆਂ।
ਹਾਂਜੀ। ਬਾਕੀ ਭਾਜੀ ਬੇਲ ਵੇਖੋ ਕਿੱਡੀ ਲੰਮੀ ਹੈ, ਜਾਤ ਵਾਲੀ ਆ ਵੈੜ।
ਹਾਂਜੀ, ਬੇਲ ਕਾਫੀ ਲੰਮੀ ਹੈ ਇਹਦੀ।
ਤੇ ਇਹਦੀ ਸਾਂਭ ਨਹੀਂ ਕਿਸੇ ਨੇ ਕੀਤੀ ਵੈੜ ਦੀ।
ਸਾਂਭ ਘੱਟ ਹੋਈ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਚਵਾਈ ਕਰਾਉਣੀ ਵੀਰ ਜੀ ਇਹਦੀ?
ਹਾਂਜੀ, ਚਵਾਈ ਕਰ ਦਈਏ।
ਕਰਾ ਦਿਓ, ਫੇਰ ਹੀ ਮੁੱਲ ਦੱਸਦੇ ਆ ਜੀ।
ਲਾਈਏ ਬੱਚਾ।
ਆਹ ਵੇਖੋ ਜੀ, ਵੀਰ ਜੀ ਹੁਣੀ ਬੱਚਾ ਲੱਗੇ ਲਾਉਣ ਤੇ ਨਾਲ ਆਪਾਂ ਚਵਾਈ ਦੀ ਵੀਡੀਓ ਵੀ ਚਲਾ ਦੇਣੀ ਆ ਤੇ ਮੁੱਲ ਵੀ ਪੁੱਛ ਲਾਂਗੇ। ਇੱਕ ਤਰ੍ਹਾਂ ਇਹ ਆ ਕਿ ਵੀਰ ਕਹਿੰਦਾ ਕਿ ਦੂਰ ਨੇੜੇ ਵਾਲੇ ਵੀਰ ਨੂੰ ਚਵਾਈ ਦਾ ਪਤਾ ਲੱਗ ਜਾਂਦਾ ਵਾ। ਐਦਾਂ ਰੱਸੀ ਪਾ ਦੇਣੀ ਆ ਬੱਚਾ ਛੱਡ ਕੇ। ਆਹ ਵੇਖੋ ਜੀ, ਪਸਮਾ ਪਾ ਲਿਆ ਵਾ ਤੇ ਪਿੱਛੇ ਇਹਦੇ ਵੱਛਾ ਵਾ। ਇਹ ਆ ਕਿ ਵੱਛੇ ਨੂੰ ਵੈੜ ਨੂੰ ਕਿਤੇ ਟੀਕਾ ਗਲਤ ਲਾਤਾ। ਕਈ ਵਾਰਾਂ ਡਾਕਟਰਾਂ ਡਾਕਟਰਾਂ ਦੀਆਂ ਗਲਤੀਆਂ ਕਰਕੇ ਵੀ ਇਹ ਨਤੀਜਾ ਮਿਲਦਾ ਜੀ। ਆਹ ਵੇਖੋ ਜੀ, ਥਣ ਚੈੱਕ ਕਰ ਲਓ, ਬੜਾ ਸੋਹਣਾ ਥਣ ਆ ਜੀ। ਥਣਾਂ ਦੀ ਕੋਈ ਵਾਧ ਘਾਟ ਭਾਜੀ ਹੈਗੀ ਕਿ ਨਹੀਂ?
ਨਾ ਨਾ ਵੀਰੇ, ਕੋਈ ਥਣ ਭੂਰ ਛਿੱਟਾ ਨਹੀਂ, ਕੋਈ ਨਹੀਂ। ਰੂੰ ਵਾਲਾ ਹਿਸਾਬ, ਰੂੰ ਵਾਂਗੂ ਪੋਲੀ ਆ।
ਠੀਕ ਹੈ ਜੀ। ਇੱਧਰ ਨੂੰ ਪਿੱਛੇ ਨੂੰ ਹੋ ਜਾਓ ਮਾੜਾ ਜਿਹਾ, ਅੱਗਿਓਂ ਦਿਖਾ ਦਈਏ ਆਪਾਂ। ਆਹ ਵੇਖੋ, ਆਹ ਵੇਖੋ ਜੀ, ਥਣ ਵੇਖੋ ਜੀ ਇਹਦਾ ਕਰਮਾਂ ਵਾਲੀ ਦਾ। ਬਾਕੀ ਕੋਈ ਵੀਰ ਆਵੇ, ਜਿੱਡੀ ਆਪਾਂ ਵੀਡੀਓ ਦੇ ਵਿੱਚ ਪਸ਼ੂ ਦਿਖਾਈਦਾ ਨਾ, ਓਡਾ ਹੀ ਦਿਖੂਗਾ। ਇਹ ਨਹੀਂ ਕਿ ਵੀਡੀਓ ਦੇ ਵਿੱਚ ਪਸ਼ੂ ਨਿੱਕਾ ਜਿਹਾ ਹੋਵੇ ਤੇ ਵੱਡਾ ਦਿਖਾ ਦਈਏ, ਇਹ ਕੰਮ ਨਹੀਂ ਹੋਊਗਾ। ਚਵਾ ਚੈੱਕ ਕਰੋ ਜੀ, ਪੂਰੀ ਗਾਡਰ ਚਵਾਈ ਲੱਗੀ ਹੈ ਜੀ। ਐ ਮੁੱਠੀ ਵਾਲਾ ਥਣ ਵਾ। ਕਈ ਵਾਰਾਂ ਕਈ ਵਾਰਾਂ ਪਸ਼ੂ ਇਹ ਆ ਕਿ ਬਗਾਨਾ ਬੰਦਾ ਵੇਖ ਕੇ ਡਰਦਾ, ਡਰ ਡੁਰ ਨਹੀਂ ਕੋਈ।
ਡਰ ਨਾ ਜਾਵੇ।
ਇਸ ਟਾਈਮ ਤੇ ਵੀਰ ਨੇ ਦੁੱਧ ਉਹ ਦੱਸਿਆ ਜਿਹੜਾ ਚਵਾ ਕੇ ਤੇ ਲੀਟਰ ਹੀ ਮਰਾ ਦੇਣੇ ਆ।
ਸਵੇਰ ਦੀ ਚਵਾਈ ਵੀ ਕਿੰਨੇ ਵਜੇ ਦੀ ਆ?
ਸਵੇਰੇ ਭਾਜੀ ਸੱਤ ਵਜੇ ਚੋਂਦੇ ਆਪਾਂ।
ਠੀਕ ਹੈ।
ਸੱਤ ਵਜੇ ਦੀ ਚਵਾਈ ਆ ਤੇ
ਜਿੰਨਾ ਆਪਾਂ ਹੁਣ ਚੋਵਾਂਗੇ ਉਹਦੇ ਨਾਲੋਂ ਸਵੇਰੇ ਅੱਧਾ ਲੀਟਰ ਦਾ ਵਾਰਾ ਵੱਧ ਹੀ ਹੋਊ, ਅੱਧਾ ਪੌਣਾ ਲੀਟਰ।
ਇੱਕ ਘੰਟੇ ਦਾ ਫਰਕ ਆ ਵੀ ਦਸ ਮਿੰਟ ਰਹਿੰਦੇ ਆ ਫਿਰ ਛੇ ਵਜੇ ਚ।
ਹਾਂਜੀ, ਸਵੇਰੇ ਅੱਧਾ ਲੀਟਰ ਵੱਧ ਹੀ ਹੋਊ ਹੁਣ ਨਾਲੋਂ।
ਠੀਕ ਹੈ, ਠੀਕ। ਤੋਂ ਵੀਰਾਂ ਨੂੰ ਦੱਸਣਾ ਚਾਹੀਦਾ ਨਾ ਵੀ
ਬਿਲਕੁਲ ਭਾਜੀ ਬਿਲਕੁਲ, ਜਿਹਨੇ ਪੈਸੇ ਖਰਚਣੇ ਤਸੱਲੀ ਕਰੇ ਆਪਦੀ।
ਚਲੋ ਸਵੇਰੇ ਕੋਈ ਵੀਰ ਦੂਰੋਂ ਆ ਜਾਂਦੇ ਆ, ਇਸ ਕਰਕੇ ਮੰਨ ਲਓ ਵੀ ਤੇ ਵੀਰ ਪੂਰੀ ਖਾਲੀ ਕਰ ਦੇਣ ਲੱਗਾ ਤੇ ਥਣ ਵੇਖੋ ਇਹਦੇ।
ਇਹ ਆ ਕਿ ਵੀਡੀਓ ਦੇ ਵਿੱਚ ਖਾਲੀ ਹੋ ਗਈ ਆ ਪੂਰੀ, ਤੇ ਸਵੇਰੇ ਜਿੰਨੇ ਵੀਰ ਨੇ ਵੀ ਸੌਦਾ ਕੀਤਾ ਤੇ ਭਾਵੇਂ ਚਵਾਈ ਕਰ ਲਿਓ ਵੀਰ ਦੇ ਨਾਲ ਵੀਡੀਓ ਕਾਲ ਤੇ, ਤੇ ਆ ਕੇ ਭਾਵੇਂ ਤੁਸੀਂ ਖੁਦ ਚੋ ਲਿਓ।
ਆ ਟਾਈਮ ਵੀ ਆਪਾਂ ਵਿਖਾ ਦਿੰਨੇ ਆ,
ਪੰਜ ਤਰਵੰਜਾ ਹੋਏ, ਇਕੱਤੀ ਤਰੀਕ ਆ ਜਨਵਰੀ, ਬੁੱਧਵਾਰ। ਆ ਵੇਖੋ ਜੀ, ਆ ਵੇਖੋ ਜੀ, ਦੁੱਧ ਵੀ ਵੇਖ ਲਓ।
ਲਓ ਭਾਜੀ, ਦੁੱਧ ਸਾਢੇ ਤਿੰਨ ਤੋਂ ਵੱਧ ਹੋਊ ਭਾਜੀ, ਘੱਟ ਨਹੀਂ।
ਠੀਕ ਹੈ ਜੀ, ਠੀਕ ਆ। ਆ ਇੱਕ ਨਾ ਥਣ ਫੇਰ ਦਿਖਾ ਦਿੰਨੇ ਆ। ਆਹ ਵੇਖੋ ਜੀ, ਪੂਰੇ ਐਨ ਨਿਚੋੜਦੀ ਆ
ਕਿਉਂਕਿ ਇਹ ਮੇਨ ਮਕਸਦ ਤਾਂ ਹੀ ਵੀ ਕੋਈ ਵੀਰ ਸਵੇਰੇ ਚਵਾਈ ਵੀ ਕਰਾ ਸਕਦਾ ਵੀ ਹੁਣ ਖਾਲੀ ਕਰਾਤੀ ਆ,
ਜੀ। ਜੀ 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 ਹੁਣ ਪੂਰੀ ਖਾਲੀ ਹੋ ਗਈ ਆ।
ਕਿਉਂਕਿ ਹੁਣ ਇਹ ਟਾਈਮ ਵੇਖ ਲਏ ਛੇ ਵਜੇ ਆ ਤੇ ਸਵੇਰੇ ਆਪਣੀ ਜਿੱਦਾਂ ਵੀਰ ਨਾਲ ਸੌਦਾ ਕਰਕੇ।
ਤੇ ਦੱਸੋ ਫੇਰ ਵੀਰ ਜੀ।
ਬਾਕੀ ਭਾਜੀ ਇਹ ਆ ਵੀ ਕੋਈ ਵੀ ਆਣ ਕੇ ਤਸੱਲੀ ਕਰੇ ਆਪਣੀ।
ਹਾਂਜੀ
ਟੀਕਾ ਕਿਸੇ ਨੇ ਐਚ ਐਫ ਦਾ ਲਵਾਤਾ ਵਾ, ਆਪਣੇ ਘਰ ਉਹ ਕੰਮ ਨਹੀਂ ਹੈਗਾ ਵੀ ਬੱਚਾ ਲਾ ਦੋ, ਉਹ ਕਰ ਲਓ, ਜੋ ਕਰ ਲਓ।
ਜੀ
ਅੱਜ ਵੀ ਤਾਜੀ ਆ ਤਾਂ ਮਹੀਨੇ ਨੂੰ ਕੋਈ ਆਣ ਕੇ ਪੁੱਛ ਲੇ ਤਾਂ ਵੀ ਤਾਜੀ ਆ, ਆਪਾਂ ਗਰੰਟੀ ਲਵਾਂਗੇ।
ਜੀ। ਬਾਕੀ ਅਜੇ ਅਜੇ ਇਹਨੇ ਮੈਲਾ ਮਾਰਨਾ, ਪਤਾ ਲੱਗ ਹੀ ਜਾਣਾ ਜੀ।
ਆਪਣੇ ਘਰ ਗਾਂ ਮੈਲਾ ਮਾਰਨ ਦੀ, ਆਪਣੇ ਘਰ ਡਈ ਮੈਲਾ ਮਾਰਨ ਗਾਂ।
ਠੀਕ ਆ
ਤੇ ਬਾਕੀ ਜਿਹੜੇ ਵੀਰ ਮੇਰੇ ਬੱਚਾ ਲਾਉਂਦੇ, ਆਪਾਂ ਉਹਨਾਂ ਨੂੰ ਇਹੋ ਹੀ ਆਂਦੇ ਆ ਵੀ ਗਾੜੀ ਵੀਰੇ ਪੈਸਾ ਬੜਾ ਔਖਾ ਬਣਦਾ ਜੀ, ਨਾ ਇਹ ਕੰਮ ਕਰਿਆ ਕਰੋ, ਇਹਦਾ ਨਤੀਜਾ ਮਾੜਾ ਵਾ।
ਜੀ। ਜੀ ਜੀ ਜੀ
ਥੋੜਾ ਕਰ ਲਓ ਤੇ ਉਹ ਚੰਗਾ ਵਾ, ਅੰਤ ਮਾੜਾ ਇਹ ਕੰਮ ਦਾ।
ਆ ਅੰਤ ਮਾੜਾ ਵੀਰ ਜੀ ਇਹ ਚੀਜ਼ ਦਾ। ਬਾਕੀ ਰੱਬ ਤੇ ਇਹ ਆ ਕਿ ਕਦੇ ਵੀ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਵਾ, ਮੁੜ ਕੇ ਰੱਬ ਨੇ ਮਾਤੀ ਮਾਰਨੀ ਜਦੋਂ ਮਾਰਨੀ ਬੰਦੇ ਦੀ।
ਬਿਲਕੁਲ ਬਿਲਕੁਲ। ਆਪਣੀ ਭਾਜੀ ਵੈੜ ਜਿਹੜੀ ਆਪਾਂ ਵੀਡੀਓ ਤੇ ਪਾਈ ਸੂਈ ਫਰੀਦਕੋਟ ਗਈ, ਉਹਦਾ ਆਪਾਂ ਦੁੱਧ ਦੱਸਿਆ ਸੋਲਾਂ ਕਿਲੋ ਤੇ ਪੰਦਰਾਂ ਕਿਲੋ ਦੀ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਗਰੰਟੀ ਲਵਾਂਗੇ।
ਹਾਂਜੀ ਜੀ। ਹਾਂਜੀ ਜੀ।
ਉਹਨੂੰ ਵੀਰ ਨੂੰ ਮੈਂ ਵੀਡੀਓ ਕਾਲ ਤੇ ਚਵਾਈ, ਮੈਂ ਉਹਨੂੰ ਕਿਹਾ ਵੀਰ ਲੀਟਰ ਮਾਰਦਾ, ਉਹਨੇ ਕਿਹਾ ਵੀ ਨਹੀਂ।
ਹਾਂਜੀ ਠੀਕ ਆ
ਇੱਥੇ ਆਣ ਕੇ ਵੀ ਚੋਈ, ਉਹਨੂੰ ਮੈਂ ਕਿਹਾ ਵੀ ਵੀਰ ਲੀਟਰ ਮਾਰ ਲਾ, ਦੁੱਧ ਪੰਦਰਾਂ ਤੋਂ ਵੱਧ ਸੀ, ਆਪਾਂ ਉਹਨੂੰ ਪੰਦਰਾਂ ਹੀ ਕਿਹਾ।
ਜੀ। ਅੱਛਾ, ਠੀਕ ਆ
ਤੇ ਉਹ ਭਾਜੀ ਉਹਦਾ ਆਪਾਂ ਪੰਜਾਹ ਮੁੱਲ ਕਰਦੇ ਤਾਂ ਵੀ ਵਿਕਦੀ।
ਜੀ।
ਬੜੇ ਫੋਨ ਆਏ ਉਹਦੇ ਵੈੜ ਦੇ। ਤੇ ਬਾਕੀ ਇਹ ਆ ਵੀ ਆਪਾਂ ਆਪਣੇ ਘਰ ਦੀ ਗਰੰਟੀ ਲੈਂਦੇ ਆ।
ਜੀ।
ਗਾੜੀ ਹੁਣ ਜਿੱਦਾਂ ਵੇਖੋ, ਜੇ ਹੁਣ ਇਹ ਗਾਂ ਜਿਨ੍ਹਾਂ ਦੇ ਘਰੋਂ ਆਈ ਆ, ਉਹਨਾਂ ਦੀ ਸੇਵਾ ਵਿਚਾਰਿਆਂ ਦੀ ਪੱਧਰੀ ਸੀ, ਚਲੋ ਭਾਵੇਂ ਕੋਈ ਕਾਰਨ ਹੀ ਬਣ ਗਿਆ, ਤੇ ਸੇਵਾ ਕਰਾਂਗੇ ਤੇ ਭਾਜੀ ਫੇਰ ਆ।
ਬਿਲਕੁਲ ਬਿਲਕੁਲ। ਜੀ ਠੀਕ ਆ।
ਆਹ ਗੱਲ ਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਵੇਖੋ ਭਾਜੀ, ਜੇ ਤੇ ਥੋੜੀ ਜਿਹੀ ਵੱਛੀ ਲਹੂ ਦੇ ਵਿੱਚ ਹੁੰਦੀ ਤੇ ਭਾਵੇਂ ਪੰਜੀ ਤੀਹ ਵੀ ਕਰ ਦਿੰਦੇ।
ਜੀ।
ਥੋੜੀ ਜਿਹੀ ਵੱਛੀ ਸਾਂਭ ਘੱਟ ਵਾ, ਜੇ ਕੋਈ ਵੀਰ ਸਾਂਭ ਲੂਗਾ ਤੇ ਹੁਣ ਤਾਜੀ ਸੂਈ ਆ, ਸਾਰੀਆਂ ਗਰਮੀਆਂ ਹੀ ਇਹਨੇ ਮੰਨ ਲਾ ਕੇ ਸਾਰੀ ਜਾਣਾ।
ਬਿਲਕੁਲ। ਬਾਕੀ ਇਹਨਾਂ ਦੀ ਫੈਂਟ ਵੀ ਜਿਹੜੀ ਮੱਝਾਂ ਦੇ ਬਰਾਬਰ ਹੀ ਆ।
ਫੈਂਟ ਵੀ ਇਹਦੀ ਚੰਗੀ ਆਉਣੀ ਆ, ਬਾਕੀ ਚੋਣ ਬਹੁਤ ਪੋਲੀ ਆ, ਰੂੰ ਹੀ ਲੱਗਾ ਵਾ।
ਜੀ। ਠੀਕ ਆ।
ਤੇ ਮੁੱਲ ਆਪਾਂ ਇਹਦਾ ਛੋਟਾ ਜਿਹਾ ਕਰ ਦੇਣਾ, ਮੁੱਲ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ ਥੋੜਾ ਜਿਹਾ ਮਾਣ ਤਾਣ ਕਰ ਦਿਓ, ਜ਼ਿਆਦਾ ਲੱਗਦਾ ਥੋੜਾ ਜਿਹਾ।
ਮਾਣ ਤਾਣ ਵੇਖ ਲਓ ਜਿੰਨਾ ਕੁ ਤੁਹਾਨੂੰ ਸਹੀ ਲੱਗਦਾ, ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ, ਜਿੰਨੇ ਕੁ ਦੀ ਤੁਹਾਨੂੰ ਲੱਗਦੀ ਓਨੇ ਕੁ ਦੀ ਕਹਿ ਦਿਓ।
ਮੈਂ ਕਹਿੰਦਾ ਦੋ ਹਜ਼ਾਰ ਹੀ ਡਾ ਦਿਓ।
ਜ਼ਿਆਦਾ ਨਾ ਹੋ ਜੂ ਦੋ ਡਾ ਦੋ ਫਿਰ ਦੋ ਹਜ਼ਾਰ ਹੀ ਡਾ ਦੋ, ਪੰਦਰਾਂ ਦੀ ਦੇ ਦਾਂਗੇ ਆਪਾਂ।
ਨਹੀਂ, ਕਰ ਦਿਓ ਖੁੱਲਾ ਮਾਣ। ਪੰਦਰਾਂ ਦੀ, ਪੰਦਰਾਂ ਚੋਂ ਮੁੜ ਕੇ ਮੌਕੇ ਤੇ ਛੋਟ ਛਾੜ ਕਰ ਦਿਓ ਜਿੰਨਾ ਕੁ ਦਿਲ ਕੀਤਾ
ਕਰ ਦਾਂਗੇ ਭਾਜੀ, ਕਰ ਜ਼ਿਆਦਾ ਹੀ ਨਾ ਮੇਰਾ ਵੀਰ ਕੋਈ ਜੇ ਵੀ ਕਰੇ, ਉਹ ਜਿੱਦਾਂ ਸੋਹਣੀ ਵੀਰ ਭਿੰਡਰਾਂ ਵਾਲਾ ਆਂਦਾ ਹੁੰਦਾ ਨਾ ਵੀ ਜ਼ਿਆਦਾ ਨਾ ਕੋਈ ਆਖੇ ਆਪਾਂ ਜੋ ਲਿਆ ਉਹੀ ਮੁੱਲ ਓਨਾ ਹੀ ਪਾਇਆ ਤੇ ਕਰ ਦਾਂਗੇ ਵਿੱਚੋਂ ਮਾਣ ਤਾਣ, ਕੋਈ ਗੱਲ ਨਹੀਂ ਆਏਗਾ ਇਹਦਾ।
ਜੀ।
ਤੇ ਜ਼ਿਆਦਾ ਨਹੀਂ ਜੇ ਕੋਈ ਵੀਰ ਆਖੇ ਵੀ ਦਸ ਦੀ ਦੇ ਤੇ ਗਿਆਰਾਂ ਦੀ ਤੇ ਉਹ ਗੱਲ ਨਹੀਂ ਆ।
ਫੋਨ ਕਰ ਲਏ ਕੋਈ ਉਦੋਂ।
ਹਾਂ, ਮੁੱਲ ਆਪਾਂ ਭਾਜੀ ਪਹਿਲਾਂ ਜੇ ਵੀਹ ਮੰਗ ਕੇ ਠਾਹ ਨੂੰ ਤੁਰ ਜਾਈਏ ਉਹਦਾ ਫਾਇਦਾ ਕੋਈ ਨਹੀਂ ਆਵੇ ਫਿਰ।
ਬਿਲ- ਬਿਲਕੁਲ ਬਿਲਕੁਲ।
ਵੀਡੀਓ ਦਾ ਅਸਲ ਦੇ ਵਿੱਚ ਚੱਕਰ ਹੀ ਇਹ ਆ ਵੀ ਉਹ ਸ਼ੋਰੂਮ ਵਾਲਾ ਕੰਮ ਆ, ਉਹਨਾਂ ਕੀ।
ਸ਼ੋਰੂਮ ਵਾਲਾ ਉਹਨਾਂ ਕੀ ਮੰਗੀਦਾ ਵਾ।
ਹਾਂ
ਜਿੱਦਾਂ ਹੁਣ ਜਿਹੜੇ ਬ੍ਰਾਂਡਡ ਚੀਜ਼ਾਂ ਹੁੰਦੀਆਂ ਨਾ, ਬ੍ਰਾਂਡਡ ਦੇ ਉੱਤੇ ਪੱਕਾ ਹੀ ਲਿਖਿਆ ਹੁੰਦਾ ਵੀ ਇੰਨੇ ਦੀ ਆ, ਜੇ ਨਹੀਂ ਖਰੀਦਣਾ ਤੇ ਚਲੋ ਜੀ ਬਾਹਰ।
ਬਿਲਕੁਲ ਬਿਲਕੁਲ, ਇੰਨੇ ਦੀ ਆ। ਉਦਾਂ ਜੇ ਕੋਈ ਗਾਹਕ ਆਵੇ ਤਾਂ ਭਾਵੇਂ ਬਾਈ ਵੀ ਕਰੀਏ ਪੰਜੀ ਵੀ ਕਰੀਏ, ਉਹਦਾ ਫਾਇਦਾ ਕੋਈ ਨਹੀਂ।
ਜੀ।
ਹਾਂ, ਮੁੱਲ ਭਾਜੀ ਨੰਗਾ ਬਿਲਕੁਲ।
ਇਹਦਾ ਮੁੱਲ ਨੰਗਾ ਕਰਦਾ। ਠੀਕ ਆ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਚਲੋ ਠੀਕ ਆ, ਵੀਰ ਆਵੇ ਕੋਈ ਤਸੱਲੀ ਕਰੇ ਆਪਣਾ, ਤੇ ਆਪਣਾ ਤੇ ਇਹ ਹੁੰਦਾ ਵਾ ਵੀ ਡੰਗਰ ਸਾਫ ਸੁਥਰਾ ਲਿਆਓ, ਤੇ ਆਪਾਂ ਇਸ ਕਰਕੇ ਭਾਜੀ ਡੰਗਰ ਤੇ ਬੰਨਣ ਨੂੰ ਭਾਵੇਂ ਸਾਰੀ ਖੁਰਲੀ ਭਰ ਦਈਏ, ਤੇ ਕੰਮ ਓਨਾ ਕੁ ਕਰੋ ਜਿੰਨਾ ਕੁ ਲੱਤਾਂ ਭਾਰ ਝੱਲਦੀਆਂ, ਗੰਦਾ ਕੰਮ ਕਰਨ ਦਾ ਫਾਇਦਾ ਕੋਈ ਨਹੀਂ।
ਜੀ ਜੀ ਜੀ। ਬਿਲਕੁਲ ਜੀ ਬਿਲਕੁਲ। ਤੇ ਜੇ ਜਿੱਦਾਂ ਦਾ ਪਸ਼ੂ ਉਦਾਂ ਦਾ ਮੁੱਲ ਹੁੰਦਾ ਵਾ।
ਹਾਂ, ਹੁਣ ਆਹ ਵੈੜ ਦੀ ਆਪਾਂ ਭਾਜੀ ਵੀਡੀਓ ਪਾਈ, ਹਿਸਾਬ ਲਾ ਲਓ ਮਹੀਨੇ ਪਿੱਛੋਂ ਪਾਈ ਆ, ਤੇ ਜੇ ਕਿਤੇ ਉਹੋ ਜਿਹਾ ਕੰਮ ਹੁੰਦਾ ਬੱਚਾ ਬੁੱਚਾ ਲਾਉਣ ਵਾਲਾ ਤੇ ਭਾਵੇਂ ਰੋਜ਼ ਹੀ ਇੱਕ ਦੀ ਪਾਈ ਜਾਂਦੇ, ਪਰ ਹੁਣ ਬਾਬੇ ਦੀ ਕਿਰਪਾ ਨਾਲ ਆਪਾਂ ਲਿਆ ਕਰਾਂਗੇ, ਇੱਕ ਦੋ ਪਾਇਆ ਕਰਾਂਗੇ, ਚੰਗੀਆਂ ਲਿਆਇਆ ਕਰਾਂਗੇ।
ਜੀ। ਬਿਲਕੁਲ ਜੀ। ਠੀਕ ਆ, ਠੀਕ ਆ ਜੀ, ਠੀਕ, ਸਹੀ ਆ।
ਹਾਂਜੀ।
ਤੇ ਆਹੀ ਵੈੜ ਸੇਲ ਕਰਨੀ ਵੀਰ ਨੇ, ਤੇ ਚਵਾਈ ਵੀ ਤੁਹਾਡੇ ਸਾਹਮਣੇ ਕਰਾਤੀ ਆ। ਤਸੱਲੀ ਤੁਸੀਂ ਵੀ ਆਪ ਵੀ ਆ ਕੇ ਕਰ ਲਿਓ। ਇਹ ਆ ਕਿ ਤਸੱਲੀ ਕਰਨ ਦੇ ਨਾਲ ਬਾਅਦ ਦੇ ਵਿੱਚ ਉਲਾਂਭੇ ਵਾਲਾ ਕੰਮ ਖਤਮ ਹੋ ਜਾਂਦਾ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।